Hello everyone, welcome back to this channel. ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 10th class ਦੇ ਸਾਇੰਸ ਦੇ ਮੋਸਟ ਇੰਪੋਰਟੈਂਟ 100 ਕੁਐਸਚਨ ਦੀ ਇੱਕ ਸੀਰੀਜ਼। ਇਹਨਾਂ ਕੁਐਸਚਨਸ ਨੂੰ ਆਪਾਂ 8 ਤੋਂ 10 ਵੀਡੀਓਜ਼ ਦੇ ਵਿੱਚ 1 ਬਾਈ 1 ਸਮਝਾਂਗੇ। ਇਹ ਕੁਐਸਚਨਸ ਕਾਫੀ ਇੰਪੋਰਟੈਂਟ ਹਨ, ਬਾਰ-ਬਾਰ ਫਾਈਨਲ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ। ਇਹਨਾਂ ਕੁਐਸਚਨਸ ਨੂੰ ਮਾਡਲ ਟੈਸਟ ਪੇਪਰ ਵਿੱਚੋਂ ਅਤੇ ਪਿਛਲੇ ਸਾਲਾਂ ਦੇ ਬੋਰਡ ਦੇ ਕੁਐਸਚਨ ਪੇਪਰ ਵਿੱਚੋਂ ਸਿਲੈਕਟ ਕੀਤਾ ਗਿਆ ਹੈ। ਇਹ ਕੁਐਸਚਨਸ ਬਾਰ-ਬਾਰ ਪੁੱਛੇ ਜਾਂਦੇ ਹਨ, ਤਾਂ ਕਾਫੀ ਇੰਪੋਰਟੈਂਟ ਕੁਐਸਚਨਸ ਹਨ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਓ ਫਿਰ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰੀਏ। 23 ਨੰਬਰ ਕੁਐਸਚਨ ਹੈ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੀ ਪਰਿਭਾਸ਼ਾ ਲਿਖੋ। ਤਾਂ ਪ੍ਰਕਾਸ਼ ਸੰਸਲੇਸ਼ਣ ਕਿਰਿਆ ਬਾਰੇ ਤੁਹਾਨੂੰ ਸਭ ਨੂੰ ਪਤਾ ਹੋਵੇਗਾ ਵੀ ਜਿੰਨੇ ਵੀ ਹਰੇ ਪੌਦੇ ਹਨ, ਉਹ ਕਲੋਰੋਫਿਲ ਵਰਣਕ ਦੀ ਸਹਾਇਤਾ ਨਾਲ ਸੂਰਜ ਦੀ ਰੋਸ਼ਨੀ ਔਰ ਕਾਰਬਨ ਡਾਈਆਕਸਾਈਡ CO2 ਅਤੇ ਪਾਣੀ ਤੋਂ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਸਟਾਰਚ ਦੇ ਫਾਰਮ ਵਿੱਚ ਉਹਨਾਂ ਦੇ ਜਿਹੜਾ ਭੋਜਨ ਐਨਰਜੀ ਹੈ, ਉਹ ਸਟੋਰ ਹੁੰਦੀ ਹੈ। ਤਾਂ ਇਸ ਨੂੰ ਆਪਾਂ ਪ੍ਰਕਾਸ਼ ਸੰਸਲੇਸ਼ਣ ਪ੍ਰਕਿਰਿਆ ਕਹਿੰਦੇ ਹਾਂ। ਇਸ ਦਾ ਜਿਹੜਾ ਵੇਸਟ ਪ੍ਰੋਡਕਟ ਹੈ, ਉਹ ਆਕਸੀਜਨ ਹੈ, ਉਹ ਜਿਹੜੇ ਪੌਦੇ ਹੈ ਉਹ ਵਾਯੂਮੰਡਲ ਵਿੱਚ ਰਿਲੀਜ਼ ਕਰਦੇ ਹਨ। ਤਾਂ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕੀ ਹੈ? ਇਸ ਤਰ੍ਹਾਂ ਦੀ ਕਿਰਿਆ ਜਿਸ ਵਿੱਚ ਹਰੇ ਪੌਦੇ ਆਪਣਾ ਭੋਜਨ ਤਿਆਰ ਕਰਦੇ ਹਨ, ਤਾਂ ਉਹਨਾਂ ਨੂੰ ਕਲੋਰੋਫਿਲ ਚਾਹੀਦੀ ਹੈ ਜਿਹੜੀ ਉਹਨਾਂ ਦੇ ਪੱਤਿਆਂ 'ਚ ਹੁੰਦੀ ਹੈ। ਜਿਹੜੀ ਸਨਲਾਈਟ ਦੀ ਊਰਜਾ ਹੈ, ਉਹਨੂੰ ਸੋਖਣ ਦਾ ਕੰਮ ਹੈ ਉਹ ਕੌਣ ਕਰਦਾ ਹੈ? ਕਲੋਰੋਫਿਲ। ਤੇ ਸੂਰਜ ਦੀ ਰੋਸ਼ਨੀ, ਕਾਰਬਨ ਡਾਈਆਕਸਾਈਡ ਅਤੇ ਪਾਣੀ ਤੋਂ ਆਪਣਾ ਭੋਜਨ ਤਿਆਰ ਕਰਦੇ ਹਨ, ਤਾਂ ਇਸ ਕਿਰਿਆ ਨੂੰ ਆਪਾਂ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕਹਿੰਦੇ ਹਾਂ। ਅੱਗੇ ਤੁਸੀਂ ਦੇਖ ਰਹੇ ਹੋ ਕੁਐਸਚਨ ਨੰਬਰ 24, ਪੌਦੇ ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਕੱਚੀ ਸਮੱਗਰੀ ਕਿੱਥੋਂ ਲੈਂਦੇ ਹਨ? ਤਾਂ ਉੱਪਰ ਵਾਲਾ ਕੁਐਸਚਨ ਦੇਖਿਆ ਹੈ, ਉਹਦੇ 'ਚ ਪੌਦੇ ਆਪਣਾ ਭੋਜਨ ਤਿਆਰ ਕਰਦੇ ਹਨ, ਤਾਂ ਉਹਨਾਂ ਨੂੰ ਜਿਹੜੇ ਕੱਚੀ ਸਮੱਗਰੀ ਚਾਹੀਦੀ ਹੈ ਉਹ ਲਿਖਣੀ ਹੈ। ਤਾਂ ਉਹ ਉਹਨਾਂ ਨੂੰ ਕਿੱਥੋਂ ਮਿਲਦੀ ਹੈ? ਵਾਯੂਮੰਡਲ ਤੋਂ। ਵਾਯੂਮੰਡਲ ਤੋਂ ਉਹਨਾਂ ਨੂੰ ਕਾਰਬਨ ਡਾਈਆਕਸਾਈਡ, ਮਿੱਟੀ ਤੋਂ ਪਾਣੀ ਅਤੇ ਸੂਰਜ ਤੋਂ ਸੂਰਜ ਦੀ ਰੋਸ਼ਨੀ ਮਿਲਦੀ ਹੈ। ਤਾਂ ਇੱਕ ਜਿਹੜਾ ਵਰਣਕ ਹੈ ਕਲੋਰੋਫਿਲ, ਉਹ ਉਹਨਾਂ ਦੇ ਪੱਤਿਆਂ 'ਚ ਮੌਜੂਦ ਹੁੰਦਾ ਹੈ, ਤਾਂ ਇਹਨਾਂ ਦੇ ਨਾਲ ਉਹ ਆਪਣਾ ਭੋਜਨ ਸਟਾਰਚ ਦੇ ਰੂਪ ਵਿੱਚ ਸਟੋਰ ਕਰਦੇ ਹਨ ਅਤੇ ਇਸ ਦਾ ਜਿਹੜਾ ਵੇਸਟ ਪ੍ਰੋਡਕਟ ਹੈ, ਉਹ ਆਕਸੀਜਨ ਵਾਯੂਮੰਡਲ ਵਿੱਚ ਰਿਲੀਜ਼ ਕਰਦੇ ਹਨ। ਤੁਸੀਂ 25 ਨੰਬਰ ਕੁਐਸਚਨ ਦੇਖ ਰਹੇ ਹੋ, ਸਾਡੇ ਮਿਹਦੇ ਵਿੱਚ ਤੇਜ਼ਾਬ ਦੀ ਕੀ ਮਹੱਤਤਾ ਹੈ? ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਸਾਡੇ ਮਿਹਦੇ ਵਿੱਚ ਜਿਹੜਾ ਤੇਜ਼ਾਬ ਬਣਦਾ ਹੈ ਉਹ ਕਿਹੜਾ ਹੁੰਦਾ ਹੈ? ਹਾਈਡਰੋਕਲੋਰਿਕ ਐਸਿਡ, ਯਾਨੀ ਕਿ HCl ਇੱਕ ਅਜਿਹਾ ਮਾਧਿਅਮ ਤਿਆਰ ਕਰਦਾ ਹੈ ਜੋ ਪੈਪਸਿਨ ਐਂਜ਼ਾਈਮ ਨੂੰ ਸਰਲ ਤਰੀਕੇ ਨਾਲ ਭੋਜਨ ਨੂੰ ਪਚਾਉਣ ਵਿੱਚ ਸਹਾਇਤਾ ਕਰਦਾ ਹੈ। ਇਹ ਭੋਜਨ ਦੇ ਨਾਲ ਆਏ ਜਿੰਨੇ ਵੀ ਜੀਵਾਣੂ ਹੁੰਦੇ ਹਨ, ਉਹਨਾਂ ਨੂੰ ਨਸ਼ਟ ਵੀ ਕਰਦਾ ਹੈ। ਇਸ ਦੇ ਨਾਲ ਹੀ ਇਹ ਅਕਿਰਿਆਸ਼ੀਲ ਐਂਜ਼ਾਈਮ ਨੂੰ ਕਿਰਿਆਸ਼ੀਲ ਅਵਸਥਾ ਵਿੱਚ ਲਿਆਉਂਦਾ ਹੈ। ਤਾਂ ਮਿਹਦੇ ਵਿੱਚ ਜਿਹੜਾ HCl ਤੇਜ਼ਾਬ ਬਣਦਾ ਹੈ, ਤਾਂ ਇਹ ਉਹਦਾ ਕੰਮ ਹੈ। ਅੱਗੇ ਤੁਸੀਂ 26 ਨੰਬਰ ਕੁਐਸਚਨ ਦੇਖ ਰਹੇ ਹੋ, ਦਿਮਾਗ ਦਾ ਕਿਹੜਾ ਭਾਗ ਸਰੀਰ ਦੀ ਸਥਿਤੀ ਅਤੇ ਸੰਤੁਲਨ ਨੂੰ ਬਣਾਈ ਰੱਖਦਾ ਹੈ? ਤਾਂ ਜਿਹੜਾ ਦਿਮਾਗ ਦਾ ਸੈਰੀਬੈਲਮ ਪਾਰਟ ਹੁੰਦਾ ਹੈ, ਉਹ ਕੀ ਕਰਦਾ ਹੈ? ਸਰੀਰ ਦੀ ਸਥਿਤੀ ਅਤੇ ਸੰਤੁਲਨ ਨੂੰ ਬਣਾਈ ਰੱਖਦਾ ਹੈ। ਇਸ ਨੂੰ ਆਪਾਂ ਲਿਟਲ ਬ੍ਰੇਨ ਵੀ ਕਹਿੰਦੇ ਹਾਂ। ਦਿਮਾਗ ਦਾ ਇਹ ਹਿੱਸਾ ਸਰੀਰ ਦੀ ਸਥਿਤੀ ਅਤੇ ਸੰਤੁਲਨ ਨੂੰ ਕੰਟਰੋਲ ਕਰਦਾ ਹੈ। ਇਹ ਪਿਛਲੇ ਦਿਮਾਗ ਵਿੱਚ ਹੇਠਾਂ ਵੱਲ ਸਥਿਤ ਹੁੰਦਾ ਹੈ। ਅੱਗੇ ਤੁਸੀਂ 27 ਨੰਬਰ ਕੁਐਸਚਨ ਦੇਖ ਪਾ ਰਹੇ ਹੋ, ਅਸੀਂ ਇੱਕ ਅਗਰਬੱਤੀ ਦੀ ਗੰਧ ਜਾਂ ਸਮੈਲ ਕਿਵੇਂ ਪਤਾ ਕਰਦੇ ਹਾਂ? ਤਾਂ ਤੁਹਾਨੂੰ ਪਤਾ ਹੋਵੇਗਾ ਸਭ ਨੂੰ, ਗਿਆਨ ਇੰਦਰੀਆਂ ਦੀ ਸਹਾਇਤਾ ਨਾਲ ਅਸੀਂ ਇੱਕ ਅਗਰਬੱਤੀ ਦੀ ਸਮੈਲ ਯਾਨੀ ਕਿ ਗੰਧ ਦਾ ਪਤਾ ਕਰਦੇ ਹਾਂ। ਸਾਡੀ ਨੱਕ ਵਿੱਚ ਕੀ ਹੈ? ਸਮੈਲ ਨੂੰ ਸੈਂਸਿਟਿਵ ਗ੍ਰਾਹੀ ਹੁੰਦੀਆਂ ਹਨ। ਇਸ ਗ੍ਰਾਹੀ ਦੇ ਸੰਵੇਦਨਸ਼ੀਲ ਨਿਊਰੋਨਸ ਅਗਰਬੱਤੀ ਜਾਂ ਕੋਈ ਵੀ ਸਮੈਲ ਨੂੰ ਪ੍ਰਾਪਤ ਕਰਕੇ ਅਗਲੇ ਦਿਮਾਗ ਦੇ ਉਸ ਖੇਤਰ ਤੱਕ ਲੈ ਕੇ ਜਾਂਦੇ ਹਨ ਜੋ ਸਮੈਲ ਦੇ ਲਈ ਹੀ ਖਾਸ ਬਣੇ ਹੁੰਦੇ ਹਨ। ਅਗਲੇ ਦਿਮਾਗ ਦਾ ਇਹ ਹਿੱਸਾ ਹੀ ਸਮੈਲ ਨੂੰ ਪਛਾਣ ਕੇ ਆਪਾਂ ਨੂੰ ਸਮੈਲ ਦਾ ਅਨੁਭਵ ਕਰਵਾਉਂਦਾ ਹੈ। ਅੱਗੇ ਤੁਸੀਂ 28 ਨੰਬਰ ਕੁਐਸਚਨ ਦੇਖ ਰਹੇ ਹੋ, ਹੋਮਿਓਸਟੇਸਿਸ ਕਿਸ ਨੂੰ ਕਹਿੰਦੇ ਹਨ? ਤਾਂ ਸਰੀਰ ਵਿੱਚ ਲੂਣ ਅਤੇ ਪਾਣੀ ਦਾ ਸੰਤੁਲਨ ਕਾਇਮ ਰੱਖਣ ਨੂੰ ਹੋਮਿਓਸਟੇਸਿਸ ਕਿਹਾ ਜਾਂਦਾ ਹੈ। ਅੱਗੇ next question 29 number, most important question, neuron ਕੀ ਹੈ? ਇਸ ਦਾ ਲੌਂਗ ਕੁਐਸਚਨ ਵੀ ਪੁੱਛਿਆ ਜਾ ਸਕਦਾ ਹੈ, ਜਿਸ ਵਿੱਚ ਨਿਊਰੋਨ ਦਾ ਡਾਇਗਰਾਮ ਬਣਾਉਣਾ ਹੁੰਦਾ ਹੈ ਅਤੇ ਉਹਦੇ ਜਿਹੜੇ ਮੇਨ ਤਿੰਨ ਪਾਰਟਸ ਹਨ, ਉਹਨਾਂ ਬਾਰੇ ਐਕਸਪਲੇਨ ਕਰਨਾ ਹੁੰਦਾ ਹੈ। ਤਾਂ ਨਾੜੀ ਪ੍ਰਣਾਲੀ ਦੀ ਜਿਹੜੀ ਕਾਰਜ ਕਰਨ ਦੀ ਇਕਾਈ ਹੈ, ਉਸ ਨੂੰ ਨਿਊਰੋਨਸ ਕਿਹਾ ਜਾਂਦਾ ਹੈ। ਸੰਦੇਸ਼ ਦਾ ਸੰਵਹਨ ਕਰਨ ਵਾਲੀ ਜੋ ਮੂਲ ਇਕਾਈ ਹੈ, ਉਹ ਕੀ ਹੈ? ਨਿਊਰੋਨ। ਤਾਂ ਹਰੇਕ ਨਿਊਰੋਨ ਤਿੰਨ ਖਾਸ ਖੇਤਰਾਂ ਦਾ ਬਣਿਆ ਹੁੰਦਾ ਹੈ: ਸੈੱਲ, ਸਰੀਰ, ਡੈਂਡਰਾਈਟਸ ਅਤੇ ਐਕਸੋਨ। ਤਾਂ ਨਿਊਰੋਨ ਬਾਰੇ ਕੁਐਸਚਨਸ ਐਗਜ਼ਾਮ ਵਿੱਚ ਪੁੱਛਿਆ ਜਾ ਸਕਦਾ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ। ਅਸੀਂ 30 ਨੰਬਰ ਕੁਐਸਚਨ ਦੇਖ ਰਹੇ ਹੋ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਪਿਟਿਊਟਰੀ ਯਾਨੀ ਕਿ ਪਿਊਸ ਗ੍ਰੰਥੀ ਨੂੰ ਮਾਸਟਰ ਗ੍ਰੰਥੀ ਕਿਉਂ ਕਿਹਾ ਜਾਂਦਾ ਹੈ? ਕੀ ਇਹ ਸਵਾਧੀਨ ਹੈ? ਤਾਂ ਪਿਟਿਊਟਰੀ ਯਾਨੀ ਕਿ ਪਿਊਸ ਗ੍ਰੰਥੀ ਦਿਮਾਗ ਦੇ ਹਾਈਪੋਥੈਲਮਸ ਨਾਲ ਜੁੜੀ ਹੁੰਦੀ ਹੈ। ਇਹ ਗ੍ਰੰਥੀ ਦੂਜੀਆਂ ਅੰਦਰ ਰਸਾਵੀ ਗ੍ਰੰਥੀਆਂ ਦੇ ਕਾਰਜ ਨੂੰ ਕੰਟਰੋਲ ਕਰਦੀ ਹੈ। ਸਰੀਰ ਦਾ ਸ਼ਾਇਦ ਹੀ ਕੋਈ ਅਜਿਹਾ ਅੰਗ ਹੋਵੇਗਾ ਜੋ ਇਸ ਗ੍ਰੰਥੀ ਤੋਂ ਪ੍ਰਭਾਵਿਤ ਨਾ ਹੋਵੇ। ਇਸ ਲਈ ਇਸ ਨੂੰ ਮਾਸਟਰ ਗ੍ਰੰਥੀ ਕਿਹਾ ਜਾਂਦਾ ਹੈ। ਇਹ ਗ੍ਰੰਥੀ ਸਵਾਧੀਨ ਹੈ। ਇਸ ਗ੍ਰੰਥੀ ਵਿੱਚੋਂ ਨਿਕਲਣ ਵਾਲੇ ਹਾਰਮੋਨਸ ਬਾਕੀ ਗ੍ਰੰਥੀਆਂ ਨੂੰ ਉਤੇਜਿਤ ਕਰਦੇ ਹਨ। ਅੱਗੇ ਤੁਸੀਂ ਕੁਐਸਚਨ ਨੰਬਰ ਦੇਖ ਰਹੇ ਹੋ, 31 ਨੰਬਰ ਕੁਐਸਚਨ ਦੇਖ ਰਹੇ ਹੋ, ਛੂਈ ਮੂਈ ਪੌਦੇ ਦੀਆਂ ਪੱਤਿਆਂ ਦੀ ਗਤੀ ਪ੍ਰਕਾਸ਼ ਵੱਲ ਕਰੂੰਬਲਾਂ ਦੀ ਗਤੀ ਤੋਂ ਕਿਸ ਤਰ੍ਹਾਂ ਭਿੰਨ ਹੈ? ਤੁਸੀਂ ਦੇਖਿਆ ਹੋਵੇਗਾ, ਜਦੋਂ ਵੀ ਆਪਾਂ ਛੂਈ ਮੂਈ ਦੇ ਪੌਦੇ ਦੇ ਪੱਤਿਆਂ ਨੂੰ ਟੱਚ ਕਰਦੇ ਹਾਂ ਤਾਂ ਉਹਦੇ 'ਚ ਬੜੀ ਤੇਜ਼ੀ ਨਾਲ ਪਰਿਵਰਤਨ ਆਉਂਦਾ ਹੈ। ਲੇਕਿਨ ਕਿਸੇ ਵੀ ਪੌਦੇ ਦੀ ਜਿਹੜਾ ਕਰੂੰਬਲਾਂ ਹੈ, ਉਹਦਾ ਜਿਹੜਾ ਵਾਧਾ ਹੋ ਰਿਹਾ ਹੈ, ਉਹ ਗਤੀ ਉਸ ਤੋਂ ਕਿਸ ਤਰ੍ਹਾਂ ਅਲੱਗ ਹੈ? ਤਾਂ ਇਹ ਕੁਐਸਚਨ ਵਿੱਚ ਪੁੱਛਿਆ ਗਿਆ ਹੈ। ਤਾਂ ਤੁਹਾਨੂੰ ਪਤਾ ਹੋਵੇਗਾ, ਛੂਈ ਮੂਈ ਪੌਦੇ ਦੀਆਂ ਪੱਤਿਆਂ ਦੀ ਗਤੀ ਵਿੱਚ ਵਾਧਾ ਸ਼ਾਮਿਲ ਨਹੀਂ ਹੈ। ਉਸ ਵਿੱਚ ਕੀ ਹੁੰਦਾ ਹੈ? ਪਰਿਵਰਤਨ ਹੁੰਦਾ ਹੈ, ਉਹਦੇ ਵਿੱਚ ਕੋਈ ਵਾਧਾ ਨਹੀਂ ਹੁੰਦਾ ਜਦੋਂ ਆਪਾਂ ਉਹਨੂੰ ਟੱਚ ਕਰਦੇ ਹਾਂ। ਜਦਕਿ ਪ੍ਰਕਾਸ਼ ਦੇ ਵੱਲ ਕਰੂੰਬਲਾਂ ਦੀ ਗਤੀ ਕੀ ਹੈ? ਉਸ ਦੇ ਵਾਧੇ ਨੂੰ ਦਿਖਾ ਰਹੀ ਹੈ, ਕਿਸੇ ਵੀ ਪੌਦੇ ਦਾ ਵਾਧਾ ਦਿਖਾ ਰਿਹਾ ਹੈ। ਪੌਦਿਆਂ ਦੀਆਂ ਕਰੂੰਬਲਾਂ ਪ੍ਰਕਾਸ਼ ਦੀ ਦਿਸ਼ਾ ਵਿੱਚ ਬਹੁਤ ਹੌਲੀ ਵਾਧਾ ਕਰਦੀਆਂ ਹਨ, ਜਦੋਂ ਕਿ ਛੂਈ ਮੂਈ ਦੇ ਪੌਦੇ ਨੂੰ ਜਿਵੇਂ ਹੀ ਆਪਾਂ ਉਹਨੂੰ ਟੱਚ ਕਰਦੇ ਹਾਂ, ਉਸ ਵਿੱਚ ਜਿਹੜਾ ਪਰਿਵਰਤਨ ਹੈ, ਬੜੀ ਤੇਜ਼ੀ ਨਾਲ ਦੇਖਿਆ ਜਾ ਸਕਦਾ ਹੈ। ਤਾਂ ਤੁਸੀਂ ਇਹਨਾਂ ਕੁਐਸਚਨਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ। ਜਲਦੀ ਮਿਲਦੇ ਹਾਂ ਇੱਕ ਨਵੀਂ ਕਲਾਸ ਵਿੱਚ। Thank you.